ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਉਦਾਸੀਆਂ ਦੌਰਾਨ ਬਗਦਾਦ ਗਏ ਸਨ। ਉਹਨਾਂ ਨੇ ਉੱਥੇ ਸ਼ਹਿਰ ਦੇ ਬਾਹਰ ਇੱਕ ਤਲਾਬ ਕੋਲ ਡੇਰਾ ਲਾਇਆ। ਸਵੇਰ ਵੇਲੇ ਭਾਈ ਮਰਦਾਨਾ ਜੀ ਰਬਾਬ ਵਜਾਉਣ ਲੱਗੇ ਅਤੇ ਗੁਰੂ ਜੀ ਬਾਣੀ ਦਾ ਕੀਰਤਨ ਕਰਨ ਲੱਗੇ। ਉੱਥੋਂ ਇੱਕ ਮੁਸਲਮਾਨ ਲੰਘ ਰਿਹਾ ਸੀ। ਜਦੋਂ ਉਸ ਦੇ ਕੰਨਾਂ ਵਿੱਚ ਗੁਰੂ ਜੀ ਦੀ ਮਿੱਠੀ ਆਵਾਜ਼ ਅਤੇ ਧੁਰ ਕੀ ਬਾਣੀ ਦੇ ਸ਼ਬਦ ਪਏ ਤਾਂ ਉਸ ਨੂੰ ਇੰਨਾ ਆਨੰਦ ਆਇਆ ਕਿ ਉਹ ਉੱਥੇ ਹੀ ਬੈਠ ਗਿਆ। ਬਾਣੀ ਪੜ੍ਹਦਿਆਂ ਗੁਰੂ ਜੀ ਨੇ ਇੱਕ ਪੰਕਤੀ ਬੋਲੀ, ਲੱਖ ਪਤਾਲਾਂ ਪਤਾਲ, ਲੱਖ ਅਗਾਸਾਂ ਅਗਾਸ। ਇਹ ਸੁਣ ਕੇ ਮੁਸਲਮਾਨ ਵਿਅਕਤੀ ਸੋਚਣ ਲੱਗਾ ਕਿ ਸਾਡੇ ਕਾਜੀ ਸਾਹਿਬ ਨੇ ਤਾਂ ਦੱਸਿਆ ਸੀ ਕਿ ਸੱਤ ਪਤਾਲ ਹਨ ਅਤੇ ਸੱਤ ਹੀ ਆਕਾਸ਼ ਹਨ, ਪਰ ਇਹ ਤਾਂ ਲੱਖਾਂ ਪਤਾਲਾਂ ਅਤੇ ਲੱਖਾਂ ਆਕਾਸ਼ਾਂ ਦੀ ਗੱਲ ਕਰ ਰਹੇ ਹਨ। ਇਹ ਸੋਚਦਿਆਂ ਸੋਚਦਿਆਂ ਉਹ ਘਰ ਵੱਲ ਚੱਲ ਪਿਆ। ਰਸਤੇ ਵਿੱਚ ਉਸ ਨੂੰ ਹੋਰ ਮੁਸਲਮਾਨ ਮਿਲੇ। ਉਸਨੇ ਸਾਰਿਆਂ ਨੂੰ ਦੱਸਿਆ ਕਿ ਬਾਹਰ-ਬਾਹਰ ਇੱਕ ਸਾਧੂ ਤਲਾਬ ਦੇ ਕਿਨਾਰੇ ਬੈਠਾ ਹੈ, ਜਿਹੜਾ ਕਹਿੰਦਾ ਹੈ ਕਿ ਲੱਖਾਂ ਪਤਾਲ ਹਨ ਅਤੇ ਲੱਖਾਂ ਆਕਾਸ਼ ਹਨ। ਹੌਲੀ-ਹੌਲੀ ਅੱਗੇ ਦੀ ਅੱਗੇ ਇਹ ਗੱਲ ਪੂਰੇ ਬਗਦਾਦ ਸ਼ਹਿਰ ਵਿੱਚ ਪਹੁੰਚ ਗਈ। ਜਦੋਂ ਇਸ ਗੱਲ ਦਾ ਪਤਾ ਸ਼ਹਿਰ ਦੇ ਕਾਜ਼ੀ ਨੂੰ ਲੱਗਾ ਤਾਂ ਉਹ ਗੁੱਸੇ ਵਿੱਚ ਲਾਲ ਪੀਲਾ ਹੋ ਗਿਆ। ਉਸਨੇ ਆਪਣੇ ਪੁੱਤਰ ਨੂੰ ਨਾਲ ਲਿਆ ਅਤੇ ਉਸ ਨੂੰ ਦੋਹਾਂ ਹੱਥਾਂ ਵਿੱਚ ਪੱਥਰ ਫੜਾ ਕੇ ਗੁਰੂ ਜੀ ਨੂੰ ਮਾਰਨ ਲਈ ਚੱਲ ਪਿਆ। ਜਦੋਂ ਲੋਕਾਂ ਨੇ ਉਹਨਾਂ ਨੂੰ ਗੁਰੂ ਜੀ ਵੱਲ ਜਾਂਦੇ ਦੇਖਿਆ ਤਾਂ ਉਹ ਵੀ ਹੱਥਾਂ ਵਿੱਚ ਪੱਥਰ ਫੜ ਕੇ ਕਾਜ਼ੀ ਦੇ ਪਿੱਛੇ-ਪਿੱਛੇ ਚੱਲ ਪਏ। ਜਦੋਂ ਉਹ ਗੁਰੂ ਜੀ ਕੋਲ ਪਹੁੰਚੇ ਤਾਂ ਉਸ ਸਮੇਂ ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਸਨ ਅਤੇ ਗੁਰੂ ਜੀ ਕੀਰਤਨ ਕਰ ਰਹੇ ਸਨ। ਇਹ ਦੇਖ ਕੇ ਕਾਜ਼ੀ ਪੂਰੇ ਗੁੱਸੇ ਵਿੱਚ ਅੱਗੇ ਵਧਿਆ ਅਤੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਸਾਡੇ ਧਰਮ ਵਿੱਚ ਰਾਗ ਵਜਾਉਣਾ ਹਰਾਮ ਮੰਨਿਆ ਜਾਂਦਾ ਹੈ, ਤੁਸੀਂ ਇੱਥੇ ਆ ਕੇ ਰਾਗ ਕਿਉਂ ਵਜਾ ਰਹੇ ਹੋ? ਤਾਂ ਗੁਰੂ ਜੀ ਨੇ ਮੁਸਕਰਾ ਕੇ ਕਾਜ਼ੀ ਵੱਲ ਦੇਖਿਆ ਅਤੇ ਕਿਹਾ ਕਿ ਰਾਗ ਕਦੇ ਵੀ ਬੁਰਾ ਨਹੀਂ ਹੁੰਦਾ, ਬੁਰੀ ਤਾਂ ਇਸ ਦੀ ਗਲਤ ਵਰਤੋਂ ਹੈ। ਜਦੋਂ ਕਿ ਸੰਗੀਤ ਤਾਂ ਇੱਕ ਅਜਿਹਾ ਸਾਧਨ ਹੈ ਜਿਸ ਨਾਲ ਵਿਅਕਤੀ ਆਪਣੇ ਮਨ ਨੂੰ ਬੜੀ ਆਸਾਨੀ ਨਾਲ ਪਰਮਾਤਮਾ ਨਾਲ ਜੋੜ ਸਕਦਾ ਹੈ। ਸੰਗੀਤ ਅਤੇ ਕੀਰਤਨ ਸੁਣਨ ਨਾਲ ਮਨੁੱਖ ਦੇ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਰਾਗ ਸੁਣ ਕੇ ਮਨੁੱਖ ਦੀ ਆਤਮਾ ਨੂੰ ਆਨੰਦ ਆਉਂਦਾ ਹੈ। ਤਾਂ ਫਿਰ ਲੋਕਾਂ ਨੂੰ ਰੱਬ ਨਾਲ ਜੋੜਨ ਵਾਲਾ ਰਾਗ ਕਿਵੇਂ ਹਰਾਮ ਹੋ ਸਕਦਾ ਹੈ? ਹੁਣ ਕਾਜ਼ੀ ਕੋਲ ਗੁਰੂ ਜੀ ਦੀ ਗੱਲ ਦਾ ਕੋਈ ਉੱਤਰ ਨਹੀਂ ਸੀ ਅਤੇ ਉਹ ਕਹਿਣ ਲੱਗਾ, ਤੁਸੀਂ ਕਹਿ ਰਹੇ ਹੋ ਕਿ ਲੱਖਾਂ ਆਕਾਸ਼ ਹਨ ਅਤੇ ਲੱਖਾਂ ਪਤਾਲ ਹਨ। ਹੁਣ ਜਾਂ ਤਾਂ ਤੁਸੀਂ ਇਹ ਸਾਬਿਤ ਕਰਕੇ ਦਿਖਾਓ ਜੋ ਤੁਸੀਂ ਕਹਿ ਰਹੇ ਹੋ, ਨਹੀਂ ਤਾਂ ਇਹ ਪੱਥਰ ਤੁਹਾਡੇ ਮਾਰੇ ਜਾਣਗੇ। ਅਤੇ ਕਾਜ਼ੀ ਦੇ ਪੁੱਤਰ ਨੇ ਕਿਹਾ ਕਿ ਜੇਕਰ ਤੁਸੀਂ ਇਹ ਸਾਬਿਤ ਨਾ ਕਰ ਸਕੇ ਤਾਂ ਸਭ ਤੋਂ ਪਹਿਲਾਂ ਪੱਥਰ ਮੈਂ ਮਾਰਾਂਗਾ। ਕਾਜ਼ੀ ਦੇ ਮੁੰਡੇ ਤੋਂ ਇਹ ਗੱਲ ਸੁਣ ਕੇ ਗੁਰੂ ਜੀ ਥੋੜ੍ਹਾ ਜਿਹਾ ਮੁਸਕਰਾਏ ਅਤੇ ਉਹਨਾਂ ਨੇ ਕਾਜ਼ੀ ਦੇ ਮੁੰਡੇ ਨੂੰ ਆਪਣੇ ਕੋਲ ਬਿਠਾ ਲਿਆ ਅਤੇ ਉਸ ਦੀ ਬਾਂਹ ਫੜ ਕੇ ਉਸ ਨੂੰ ਕਿਹਾ, ਕਿ ਤੂੰ ਆਪਣੀਆਂ ਅੱਖਾਂ ਬੰਦ ਕਰਕੇ ਆਪਣੇ ਖੁਦਾ ਨੂੰ ਧਿਆਉਣਾ ਸ਼ੁਰੂ ਕਰ ਦੇ। ਤਾਂ ਜਿਵੇਂ ਹੀ ਕਾਜ਼ੀ ਦੇ ਮੁੰਡੇ ਨੇ ਆਪਣੀਆਂ ਅੱਖਾਂ ਬੰਦ ਕਰਕੇ ਆਪਣੇ ਖੁਦਾ ਨੂੰ ਧਿਆਉਣਾ ਸ਼ੁਰੂ ਕੀਤਾ ਤਾਂ ਉਸ ਨੂੰ ਲੱਖਾਂ ਆਕਾਸ਼ ਅਤੇ ਲੱਖਾਂ ਪਤਾਲ ਨਜ਼ਰ ਆਉਣ ਲੱਗ ਪਏ। ਉਸਨੇ ਮਹਿਸੂਸ ਕੀਤਾ ਕਿ ਜਿਵੇਂ ਉਹ ਗੁਰੂ ਜੀ ਨਾਲ ਹਵਾ ਵਿੱਚ ਉੱਡ ਰਿਹਾ ਹੈ ਅਤੇ ਉਸ ਨੂੰ ਲੱਖਾਂ ਹੀ ਸੂਰਜ ਅਤੇ ਲੱਖਾਂ ਹੀ ਚੰਦਰਮਾ ਦਿਖਾਈ ਦੇ ਰਹੇ ਹਨ। ਇਹ ਸਭ ਦੇਖ ਕੇ ਕਾਜ਼ੀ ਦੇ ਮੁੰਡੇ ਨੇ ਗੁਰੂ ਜੀ ਨੂੰ ਕਿਹਾ ਕਿ ਤੁਸੀਂ ਹੁਣ ਮੈਨੂੰ ਇੱਥੇ ਹੀ ਛੱਡ ਦਿਓ, ਮੈਂ ਵਾਪਸ ਨਹੀਂ ਜਾਣਾ ਚਾਹੁੰਦਾ ਕਿਉਂਕਿ ਮੈਨੂੰ ਇੱਥੇ ਬਹੁਤ ਆਨੰਦ ਆ ਰਿਹਾ ਹੈ। ਤਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਜੇਕਰ ਤੂੰ ਧਰਤੀ ਤੇ ਵਾਪਸ ਨਹੀਂ ਜਾਵੇਂਗਾ ਤਾਂ ਤੇਰੇ ਪਿਤਾ ਨੂੰ ਸੱਚਾਈ ਕੌਣ ਦੱਸੇਗਾ ਕਿ ਆਕਾਸ਼ ਅਤੇ ਪਤਾਲ ਸੱਤ ਸੱਤ ਨਹੀਂ, ਸਗੋਂ ਇਹਨਾਂ ਦੀ ਤਾਂ ਕੋਈ ਗਿਣਤੀ ਹੀ ਨਹੀਂ ਹੈ। ਇਸ ਤੋਂ ਬਾਅਦ ਕਾਜ਼ੀ ਦਾ ਮੁੰਡਾ ਗੁਰੂ ਜੀ ਨਾਲ ਵਾਪਸ ਧਰਤੀ ਤੇ ਆ ਗਿਆ ਅਤੇ ਜਦੋਂ ਉਸਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਉਸਨੇ ਆਪਣੇ ਹੱਥਾਂ ਵਿੱਚੋਂ ਪੱਥਰ ਸੁੱਟ ਕੇ ਗੁਰੂ ਜੀ ਦੇ ਚਰਨ ਫੜ ਲਏ। ਤਾਂ ਗੁਰੂ ਜੀ ਨੇ ਉਸ ਨੂੰ ਪਿਆਰ ਨਾਲ ਉੱਪਰ ਉਠਾਇਆ। ਤਾਂ ਕਾਜ਼ੀ ਦਾ ਲੜਕਾ ਆਪਣੇ ਪਿਤਾ ਨੂੰ ਕਹਿਣ ਲੱਗਾ ਕਿ ਪਿਤਾ ਜੀ, ਜਦੋਂ ਮੈਂ ਆਪਣੀਆਂ ਅੱਖਾਂ ਬੰਦ ਕੀਤੀਆਂ ਤਾਂ ਮੇਰੀ ਆਤਮਾ ਉੱਡ ਕੇ ਆਕਾਸ਼ ਵਿੱਚ ਪਹੁੰਚ ਗਈ, ਜਿੱਥੇ ਮੈਂ ਲੱਖਾਂ ਹੀ ਆਕਾਸ਼, ਲੱਖਾਂ ਹੀ ਪਤਾਲ, ਲੱਖਾਂ ਹੀ ਸੂਰਜ ਅਤੇ ਚੰਦਰਮਾ ਦੇਖੇ। ਇਹ ਗੱਲ ਬਿਲਕੁਲ ਸਹੀ ਹੈ। ਕਾਜ਼ੀ ਨੂੰ ਆਪਣੇ ਪੁੱਤਰ ਤੇ ਯਕੀਨ ਸੀ ਕਿ ਉਹ ਕਦੇ ਵੀ ਝੂਠ ਨਹੀਂ ਬੋਲਦਾ ਅਤੇ ਕਾਜ਼ੀ ਸਮੇਤ ਉੱਥੇ ਮੌਜੂਦ ਸਾਰੇ ਲੋਕਾਂ ਨੇ ਪੱਥਰ ਸੁੱਟ ਦਿੱਤੇ ਅਤੇ ਗੁਰੂ ਜੀ ਤੋਂ ਆਪਣੀ ਗਲਤੀ ਦੀ ਮਾਫੀ ਮੰਗੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਗੁਰੂ ਜੀ ਦਾ ਬਹੁਤ ਆਦਰ ਸਤਿਕਾਰ ਕੀਤਾ। ਆਖੋ ਧੰਨ ਧੰਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ।